ਸੱਜਣੋ, ਜਿਹੜਾ ਪੱਟੀ ਵਾਲੀ ਰੋਹੀ ਵੇਖੋ ਆ, ਮੋਟਰਸਾਈਕਲ ਹੋ ਨਹੀਂ ਰਿਹਾ ਸਟਾਰਟ, ਕਿਉਂਕਿ ਮੁੰਡੇ ਕਬੱਡੀ ਵੇਖਣ ਗਏ ਸੀਗੇ ਸਭਰਾ ਤੋਂ ਸੈਦੋ ਜਾਣ ਵਾਲਾ ਜਿਹੜਾ ਰੋਡ ਆ,
ਕਬੱਡੀ ਵੇਖਣ ਆਏ ਮੁੰਡੇ।
ਵੇਖੋ ਕੀ ਹਾਲ ਬਣਿਆ।
ਤੇ ਰਸਤੇ ਦੇ ਵਿੱਚ ਪਾਣੀ ਆ, ਵੀਰ ਬੜੇ ਪਰੇਸ਼ਾਨ ਹੋਏ ਹਨਾ।
ਝੋਨੇ ਦਾ ਪਾਣੀ ਨਾ ਕੱਢਣ ਯਾਰ,
ਹਾਂਜੀ,
ਸਲੈਂਸਰਾਂ ਦੇ ਵਿੱਚ ਪਾਣੀ ਪੈ ਸਕਦਾ ਹਨਾ।
ਝੋਨੇ ਦਾ ਪਾਣੀ ਘੱਟ ਕੱਢਣ ਮੇਰੇ ਵੀਰ,
ਕਬੱਡੀ ਵੇਖਣ ਗਏ ਸੀ, ਕਬੱਡੀ ਵੀ ਉਦਾਂ ਹੀ ਰਹਿ ਗਈ ਹਿਸਾਬ ਨਾਲ,
ਕਬੱਡੀ ਵੀ ਵਿਚਾਰੇ ਵਿੱਚੇ ਛੱਡ ਕੇ ਆਏ ਆ, ਕਿਉਂਕਿ ਬੰਦਾ ਨਿਕਾਲ ਲੈਂਦਾ ਰਿਸਕ ਲੈ ਕੇ, ਪਰ ਮੁੜ ਕੇ ਮੋਟਰਸਾਈਕਲ ਸਟਾਰਟ ਕਰਨੇ ਬੜੇ ਔਖੇ ਹੋ ਜਾਂਦੇ ਆ, ਇੰਜਨ ਵੀ ਸੀਜ਼ ਹੋ ਸਕਦੇ ਆ।
ਸਾਰਾ ਝੋਨੇ ਦਾ ਕੱਢੀ ਜਾਂਦੇ ਆ। ਸੀਰ ਵੀ ਹੋ ਸਕਦੇ ਆ। ਪੰਜ ਹਜ਼ਾਰ ਚ ਪਏ ਆ
ਪਿਛਲੀ ਵਾਰ ਬਾਈ ਜੀ ਦੋ ਬੰਦੇ ਰੁੜਨ ਵੀ ਲੱਗੇ, ਇੱਕ ਸਾਈਕਲ ਵਾਲਾ ਰੁੜ ਗਿਆ ਸੀ, ਇੱਕ ਉਦੋਂ ਜ਼ਿਆਦਾ ਹੀ ਪਾਣੀ, ਸਟਾਰਟ ਨਹੀਂ ਹੁੰਦਾ, ਵੀਰ ਪਰੇਸ਼ਾਨ
ਸਟਾਰਟ ਨਹੀਂ ਹੋਣ ਦਿਆ। ਹਾਂ ਹਾਂਜੀ, ਸਟਾਰਟ ਨਹੀਂ ਹੋਣ ਦਿਆ।
ਗੁਰੂਆ, ਜੇ ਗੱਡੀ 'ਚ ਪਾਣੀ ਪੈ ਹੈ,
ਹੁੰਦੇ ਨਾ। ਤੇ ਇਸ ਕਰਕੇ ਕਿਉਂਕਿ ਸਲੈਂਸਰਾਂ ਦੇ ਵਿੱਚ ਪਾਣੀ ਪੈ ਜਾਂਦਾ।
ਗੱਡੀ 'ਚ ਪੈ ਸਕਦਾ ਪਾਣੀ ਜਾਂ ਨਹੀਂ ਸੀ।
ਵੀਰਾਂ ਨੂੰ ਬੇਨਤੀ ਆ ਵੀ ਇੱਧਰ ਦੀ ਨਾ ਆਉਣ, ਉੱਤੋਂ ਦੀ ਆਉਣ ਵੀਰ ਮੇਰੇ।
ਹਾਂ ਬਿਲਕੁਲ
ਕੋਈ ਵੀ ਜਿਹੜਾ ਵੀਰ ਕਬੱਡੀ ਵੇਖਣ ਗਿਆ ਆ, ਆਪਦਾ ਉੱਤੋਂ ਦੀ ਆਉਣ, ਇਸ ਰਾਹ ਨਾ ਦੁੱਬਲੀ ਵਾਲੇ ਰਾਹ ਨਾ ਸੈਦੋ
ਬਿਲਕੁਲ,
ਆਹੋ,
ਵਾਲੇ ਰਾਹ ਆਉਣ ਦੀ ਕੋਸ਼ਿਸ਼ ਨਾ ਕਰੋ।
ਹਾਂ, ਭਾਵੇਂ ਪੱਟ ਕਿਉਂਕਿ ਇਹ ਰੋਡ ਪੱਟੀ ਨੂੰ ਬੜਾ ਜੋੜਦਾ ਨਾ, ਪੱਟੀ ਨੂੰ ਬੜੇ
ਆਹ ਤੇਲ ਹੀ ਆ ਫੂਕਣਾ
ਹਾਂਜੀ, ਪੱਟੀ ਨੂੰ ਸਿੰਗਲ ਰੋਡ ਦਾ ਕਰਕੇ ਫਾਇਦਾ ਚੁੱਕਦੇ ਆ, ਪਰ ਹੁਣ
ਲੋਕ ਜਾਂਦੇ ਸ਼ਹਿਰ ਨੂੰ।
ਤੇ ਜਾਂ ਫਿਰ ਸਿੱਧਾ ਬੰਨੇ ਬੰਨ, ਜਾਂ
ਫਾਇਦਾ ਇਹਦਾ ਨਾ ਚੁੱਕਿਆ ਜਾਵੇ, ਇਹ ਵਧੀਆ ਆਪਦਾ ਉੱਤੋਂ
ਬਿਲਕੁਲ ਬਿਲਕੁਲ,
ਬੰਨੇ ਬੰਨ ਬੁੱਢੇ ਕੋਲ
ਦੀ ਜਾਓ, ਖਤਰਾ ਨਾ ਚੁੱਕੋ ਮੇਰੇ ਵੀਰ।
ਹਾਂ ਬਿਲਕੁਲ।
ਅਸੀਂ ਚੁੱਕ ਲਿਆ ਪਰ ਮੋਟਰਸਾਈਕਲ ਸਟਾਰਟ ਨਹੀਂ ਹੋਣ ਦਿਆ। ਵੀਰਾਂ ਨੂੰ ਬੇਨਤੀ ਆ ਵੀ ਉੱਤੋਂ ਦੀ ਆਉਣ।
ਤਾਂ ਵੀ ਖਬਰ ਹੁੰਦਾ ਆ ਵੇ ਕਿੱਕ ਮਾਰ ਹਾਂ ਵਿਖਾ, ਇੱਕ ਨਾ ਕਿੱਕ ਮਾਰ ਕੇ ਵੀ ਵਾਕਿਆ, ਕਿਉਂਕਿ ਸਮਾਂ ਲੱਗੂ ਸਟਾਰਟ ਦਾ ਹੋਊ, ਪਰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਕਿਉਂਕਿ ਜਦੋਂ ਪਾਣੀ ਸਲੈਂਸਰ 'ਚ ਪੈ ਜਾਂਦਾ, ਪਲੱਗ ਸਭ ਸਿਸਟਮ ਗਿੱਲਾ ਹੋ ਜਾਂਦਾ, ਕਰੰਟ ਕਰੰਟ ਵੀ ਛੱਡ ਜਾਂਦੇ ਆ।
ਹੁੰਦਾ ਹੀ ਨਹੀਂ ਕਰੰਟ।
ਆਵੇ ਬਾਈ ਜੀ ਬੜਾ ਵਿਚਾਰੇ ਖਪੰਦੇ ਆ, ਚੋਕ ਚਾਕ ਲਾ ਕੇ ਵੇਖੋ, ਕਿਉਂਕਿ ਪਾਣੀ ਪੈ ਗਿਆ, ਕੋਈ ਨਹੀਂ ਹੋਊਗਾ, ਥੋੜ੍ਹਾ ਸਮਾਂ ਲੱਗੂਗਾ। ਤੇ ਇਸ ਕਰਕੇ ਵੀਰ ਲੋ ਕਬੱਡੀ ਵੇਖਣ ਗਏ ਸੀ ਭਰਾ, ਤੁਹਾਨੂੰ ਦੱਸਿਆ ਪਹਿਲੋਂ, ਇਹ ਆਉਣ ਜਾਣਾ ਰੋਡ ਦੀ ਆਵਾਜਾਈ ਬਿਲਕੁਲ ਠੱਪ ਹੋ ਗਿਆ, ਕਿੰਨਾ ਪਾਣੀ ਆ, ਬੜੀ ਮੁਸ਼ਕਲ ਦਾ ਭਾਊ ਜੀ ਸਾਹਮਣਾ ਕਰਨਾ ਪੈ ਰਿਹਾ ਹੈ ਜੀ।
ਉਹ ਹੋ ਗਿਆ ਯਾਰ, ਕਿਹੜਾ ਉਹਨਾਂ ਦੇ ਹੋ ਗਈ ਯਾਰ। ਮੁੜ ਜਾ, ਚੰਗੀ ਗੱਲ ਵੀਰ।
ਇਹ ਇੱਥੋਂ ਦੀ ਆਜੋ ਤੁਹਾਨੂੰ ਵਿਖਾਉਣੇ ਆ ਕਿਵੇਂ ਠਾਠਾ ਮਾਰਦਾ ਪਾਣੀ ਜਿਹੜਾ ਆਉਣਾ ਸ਼ੁਰੂ ਹੋ ਗਿਆ। ਕਾਰਨ ਕੀ ਬਾਰਿਸ਼ਾਂ ਦਾ ਪਾਣੀ ਆ, ਮੇਨ ਗੱਲ ਆ ਖਲਾਈ ਇਹਦੀ, ਕਿਉਂਕਿ ਜੇ ਕਿਤੇ ਖਲਾਈ ਖਲੂਈ ਹੋਈ ਹੋਵੇ ਤੇ ਆ ਪੁਲ ਵਧੀਆ ਤਰੀਕੇ ਨਾਲ ਬੱਧਾ ਹੋਵੇ ਨਾ, ਤਾਂ ਲੋਕ ਥੋੜ੍ਹਾ ਜਿਹਾ ਸੌਖੇ ਹੋਣ, ਕਿਉਂਕਿ ਇਹ ਪੁਲ ਨੀਵਾਂ ਬੱਝਾ ਗਿਆ ਸੀ। ਕਿਉਂਕਿ ਇਹ ਕਾਰਨ ਸੀ ਪੁਲ ਨੀਵਾਂ ਬੰਨਣ ਦਾ, ਕਿਉਂਕਿ ਪਾਣੀ ਉਦੋਂ ਬਹੁਤ ਜ਼ਿਆਦਾ ਆਉਂਦਾ ਸੀ ਤੇ ਸੜਕ ਉਹਨਾਂ ਹਿਸਾਬ ਕਿਤਾਬ ਨਾਲ ਬਣਾਤੀ ਥੱਲੇ ਪੋਰੇ ਪਾ ਕੇ ਵੀ ਥੋੜ੍ਹਾ ਬਹੁਤ ਜਿਵੇਂ ਪਾਣੀ ਲੰਘਦਾ ਰਹੂ, ਪਰ ਇਹ ਪਾਣੀ ਜ਼ਿਆਦਾ
ਆਪਾਂ ਇਸ ਹਿਸਾਬ ਨਾਲ ਬਣ ਗਈ ਵੀ ਹੈ ਵੀ ਆ ਤੇ ਨਹੀਂ ਵੀ ਹੈ।
ਹੈ ਵੀ ਆ ਤੇ ਨਹੀਂ ਵੀ ਹੈ ਕਿ ਨਹੀਂ। ਤੇ ਬੜੇ ਲੋਕ ਪਰੇਸ਼ਾਨ ਹੋ ਰਹੇ ਆ। ਵੇਖੋ ਵੀਰ ਜਿਹੜੇ ਵੇਖਣ ਆ ਰਹੇ ਆ, ਵੇਖ ਲਾਗੇ ਬੰਨੇ ਮੁੜ ਰਹੇ ਆ ਲੋਕ, ਕਿਉਂਕਿ ਜਿਹੜਾ ਰਿਸਕ ਲੈ ਕੇ ਗਾ। ਪਿਛਲੀ ਵਾਰ ਸਾਈਕਲ ਰੁੜ ਗਿਆ ਸੀ ਨਾ ਜੱਗਾ ਗੱਬਰਾ,
ਆਹੋ, ਲੱਭਾ ਸੀ ਉਹ ਅੱਠਾਂ ਦਸਾਂ ਦਿਨਾਂ ਪਿੱਛੋਂ।
ਦਸਾਂ ਦਿਨਾਂ ਬਾਅਦ ਸਾਈਕਲ ਲੱਭਾ ਸੀ ਨਾ, ਕਿਉਂਕਿ ਲੋਕ ਰਿਸਕ ਲੈ ਲੈਂਦੇ ਆ, ਮੁੜ ਕੇ ਉਹਨੇ ਕੋ ਸੰਭਲਿਆ ਨਹੀਂ ਗਿਆ।
ਹਾਂ ਹਾਂ ਹਾਂ।
ਆਹ ਬਾਈ ਨੇ ਫਿਰ ਭਾ ਨੇ ਕੱਢਿਆ ਸੀ, ਉਹ ਵੀ ਅੱਠਵੇਂ ਦਿਨ ਇਮਾਨਦਾਰੀ ਨਾਲ ਭਾ ਨੇ ਵੇਲਾ, ਉਹੋ ਜਿਹਾ ਬੰਦਾ ਹੁੰਦਾ ਤੇ ਭਾਵੇਂ ਆਂਦੇ ਭਾਵੇਂ ਦੇ ਹਨਾ ਦਿੰਦਾ ਹੀ ਨਾ, ਪਰ ਫਿਰ ਵੀ ਵੀਰ ਨੇ, ਹਾਂ ਵੀਰ ਨੇ ਮੋੜਿਆ ਉਹ ਵੀ ਘਰੇ ਜਾ ਕੇ ਮੋੜਿਆ, ਕਿਉਂਕਿ ਦਸਾਂ ਦਿਨਾਂ ਆਪਾਂ ਲੱਭਦੇ ਰਹੇ ਆਪਾਂ, ਪਰ ਆਪਾਂ ਨੂੰ ਲੱਭਾ ਨਹੀਂ ਕਿਉਂਕਿ ਪਾਣੀ ਜ਼ਿਆਦਾ ਸੀਗਾ।
ਭਾਵੇਂ ਵੇਚ ਹੀ ਦਿੰਦਾ ਹਨਾ। ਘਰੇ ਜਾ ਕੇ ਮੋੜਿਆ। ਹਾਂ, ਉਹ ਉੱਧਰੋਂ ਲੱਭਾ ਸੀ ਗਾੜੀਓਂ।
ਅੱਗੇ ਜਾ ਕੇ ਲੱਭਾ ਤੇ ਇੱਕ ਮੋਟਰਸਾਈਕਲ ਵੀ ਰੁੜਿਆ ਸੀ ਨਾ, ਇੱਕ ਮੋਟਰਸਾਈਕਲ ਤੇ ਇੱਕ ਸਾਈਕਲ।
ਆਹੋ, ਭਾਵੇਂ ਉੱਥੇ ਸੱਪ ਲੜ ਜਾਂਦਾ ਹੈ।
ਸੱਪ ਲੜ ਜਾਂਦਾ ਤੇ ਭਾ ਕੱਢ ਕੇ ਲਿਆਇਆ ਜਦੋਂ ਲੱਥਾ ਇਹ ਪਾਣੀ। ਫਿਰ ਤੈਨੂੰ ਕਿਵੇਂ ਪਤਾ ਲੱਗਾ ਸੀ ਕਬਰਾ?
ਉਹ ਮੈਂ ਨਾ ਇਸ ਤਰ੍ਹਾਂ ਤੁਰਿਆ ਗਿਆ ਨਾਲ ਦੀ ਨਾਲ ਤੇ ਉੱਥੇ ਮੈਂ ਖੰਭੇ ਦੇ ਲਾਗੇ,
ਕਿਤੇ ਮਾੜਾ ਜਿਹਾ ਕਦੇ ਨੰਗਾ ਆਇਆ ਹੋਊਗਾ।
ਹਾਂ,
ਉਹ ਉੱਥੇ ਖੰਭ 'ਚ ਪਾਣੀ ਚਿੱਟਾ ਜਿਹਾ ਸੀ ਉਦੋਂ ਹੋ ਗਿਆ ਥੋੜ੍ਹਾ ਜਿਹਾ।
ਅੱਛਾ,
ਉਹ ਦੂਰੋਂ ਹੀ ਦਿਖ ਪਿਆ, ਉਹਦਾ ਹੈਂਡਲ ਜਿਹਾ ਤਾਂ ਨੂੰ ਚੁੱਕਿਆ ਸੀ ਗਾੜੀਓਂ
ਚੁੱਕਿਆ ਸਿੰਘ ਦੇ ਪੇ ਸਿੰਘ
ਤੇ ਉਹ ਥੱਲੇ ਤੇ ਨੱਪਿਆ ਸੀ ਵੈਸੇ, ਮੈਂ ਮਸਾਂ ਹੀ ਕੱਢ ਕੇ ਨਾ ਫਿਰ
ਕੱਢ ਕੇ ਲਿਆਂਦਾ, ਵਾਕਿਆ ਮਿੱਟੀ 'ਚ ਨੱਪਿਆ ਗਿਆ ਸੀ।
ਉਹ ਇੱਥੋਂ ਧੋ ਧਾ ਕੇ।
ਵਾਕਿਆ ਉਹ ਬੰਦੇ ਇਧਰੋਂ ਲੰਘੇ ਕਿ ਉਧਰੋਂ ਆਏ ਆ?
ਉਹ ਐਵੇਂ ਰਿਸਕ ਲਈ ਜਾਂਦੇ ਲੋਕ, ਕਈ ਲੰਘ ਵੀ ਜਾਂਦੇ ਆ। ਉਹ ਵੀਰਾਂ ਦੇ ਮੋਟਰਸਾਈਕਲ 'ਚ ਪੈ ਗਏ ਪਾਣੀ, ਉਹ ਸਲੈਂਸਰ 'ਚ ਸਾਰੇ। ਇੱਕ ਇੱਕ ਦੋ ਜਣੇ ਤੇ ਇੱਧਰੋਂ ਗਏ ਆ, ਇੱਕ ਦੋ ਜਣੇ ਮੁੜ ਗਏ ਆ।
ਨਹੀਂ ਹੋ ਗਏ ਸਟਾਰਟ, ਮੋਟਰਸਾਈਕਲ ਹੋ ਜਾਂਦੇ ਸਟਾਰਟ, ਪਾਣੀ ਨਿਕਲ ਜਾਂਦਾ।
ਨਿਕਲ ਜਾਂਦਾ ਸਥਿਆਵਾਂ ਲਗਾ, ਉਹ ਵੀ ਹੋ ਜਾਣਾ ਪਾਣੀ। ਕਈ ਰਾ ਮਾੜਾ ਮੋਟਰਸਾਈਕਲ ਉਹ ਭਾਊ ਦਾ ਨਹੀਂ ਹੁੰਦਾ, ਮਾੜਾ ਮੋਟਰਸਾਈਕਲ ਖਰਾਬ ਹੋ ਜਾਂਦਾ ਕੰਮ।
ਨਹੀਂ ਹੁੰਦਿਆ ਹੁਣ।
ਕਿਉਂਕਿ ਆਹ ਦੇਖੋ ਕਿਵੇਂ ਪਾਣੀ ਜਿਹੜਾ ਆਉਣਾ ਸ਼ੁਰੂ ਹੋ ਗਿਆ ਜੀ। ਆਉਣ ਜਾਣ ਵਾਲੀ ਆਵਾਜਾਈ ਘਟਦੀ ਜਾ ਰਹੀ ਹੈ, ਕਿਉਂਕਿ ਰਿਸਕ ਲੈ ਕੇ ਲੋਕ ਲੰਘ ਰਹੇ ਆ ਤੇ ਖਤਰਾ ਮੁੱਲ ਲੈਂਦੇ ਆ ਲੋਕ ਭਾਈ ਜੀ, ਕਿਉਂਕਿ ਸਲੈਂਸਰਾਂ ਦੇ ਵਿੱਚ ਪਾਣੀ ਪੈਣਾ, ਮਸ਼ੀਨਰੀ ਖਰਾਬ ਕਰਨੀ ਹੈ ਨਾ। ਆਹ ਹੁਣ ਸੜਕ ਦੇ ਉੱਤੋਂ ਦੀ ਜਿੱਥੇ ਆਪਾਂ ਲੰਘ ਰਹੇ ਆ ਨਾ, ਸੜਕ ਦੀ ਬਿਲਕੁਲ ਉੱਤੇ ਦੀ ਜਾ ਰਹੇ ਆ, ਹੈ ਨਾ। ਪੂਰਾ ਜਿਹੜਾ ਸੜਕ ਦੇ ਉੱਤੋਂ ਦੀ ਪਾਣੀ, ਆਪਾਂ ਇਸ ਟਾਈਮ ਸੜਕ 'ਤੇ ਖਲੋਤੇ ਆ, ਜਿਹੜਾ ਤੁਹਾਨੂੰ ਪੁਲ ਵਿਖਾਉਣਾ ਜਿਹੜਾ ਜਿੱਥੋਂ ਦੀ ਪਾਣੀ ਲੰਘਦਾ, ਜਿਹਦੇ ਉੱਤੇ ਪੋਰੇ ਨੱਪੇ ਆ ਭਾਊ ਜੀ। ਬਾਈ ਜੀ, ਇਹ ਜਗ੍ਹਾ ਤੇ ਜਿਹੜਾ ਬਿਲਕੁਲ ਪੁਲ ਆ ਸਾਹਮਣੇ, ਆ ਸਾਹਮਣੇ ਥੱਲੇ ਪੋਰੇ ਨੱਪੇ ਹੋਏ ਆ ਇਸ ਸਾਈਡ ਦੀ। ਪਾਣੀ ਬਹੁਤ ਘੱਟ ਖਿੱਚਦੇ ਆ। ਮਾਣਯੋਗ ਸਾਡੀ ਸਰਕਾਰ ਨੂੰ ਬੇਨਤੀ ਹੈ ਜੀ, ਮੰਤਰੀ ਸਾਹਿਬ, ਜਿਹੜਾ ਵੀ ਇਹਦਾ ਕੋਈ ਨਹਿਰ ਵਿਭਾਗ ਦਾ ਕੋਈ ਉੱਚ ਅਧਿਕਾਰੀ, ਉਹਨਾਂ ਨਾਲ ਗੱਲ ਕਰਕੇ ਇਸ ਰੋਹੀ ਦੀ ਖਲਾਈ ਕਰਾਓ ਸੈਂਟਰ ਦੇ ਵਿੱਚ, ਕਿਸੇ ਦਾ ਵੀ ਨੁਕਸਾਨ ਨਾ ਹੋਵੇ ਨਾ ਖੇਤਾਂ ਦਾ, ਕਿਉਂਕਿ ਉਹਨਾਂ 'ਚ ਖੇਤਾਂ ਵੀ ਬੜੇ ਡੁੱਬੇ ਲੋਕਾਂ ਦਾ ਪਾਣੀ, ਲੋਕੀ ਆਪਦੇ ਬੰਨ ਬੁੰਨ ਦਾ ਮਾਰੇ ਆ, ਪਰ ਫਿਰ ਵੀ ਟੁੱਟ ਜਾਂਦੇ ਆ ਜੀ, ਹੈ ਨਾ, ਕਈਆਂ ਦੇ। ਤੇ ਜਿਸ ਕਰਕੇ ਖਿਆਲ ਰੱਖਣ ਦੀ ਯੋਗ ਆ, ਇਸ ਰੋਹੀ ਦੀ ਖਲਾਈ ਕਰੋ ਜਲਦੀ ਤੋਂ ਜਲਦੀ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡਾ ਸਿਰਫ ਇਹੋ ਹੀ ਇੱਕ ਮੰਗ ਆ, ਜੋ ਵੀ ਹੈ ਰੋਹੀਆਂ ਦੇ ਨਾਲ ਲੱਗਦੇ ਲੋਕ ਆ, ਕਿਉਂਕਿ ਉਹ ਸਾਰੇ ਹੀ ਡੁੱਬਦੇ ਆ, ਇਕੱਲੇ ਅਸੀਂ ਨਹੀਂ, ਜਿੰਨੀਆਂ ਵੀ ਬਾਈਕਾਂ ਜਾਂ ਵੇਖੋ ਹੁਣ ਪੁਲ ਆਇਆ, ਪੁਲ ਕੀ ਦੱਸ ਤੇ ਬੰਦਾ ਲੰਘੂ। ਅੱਜ ਬਿਲਕੁਲ ਪਾਣੀ ਜਿਹੜਾ ਰੋਹੀ ਦੇ ਵਿੱਚ ਦੀ ਆ ਰਿਹਾ, ਵੇਖੋ ਥੱਲੇ ਪੋਰੇ ਆ ਬਾਈ ਜੀ। ਬੰਦਾ ਵੀ ਇੱਥੋਂ ਇੱਕ ਵਾਰ ਡਿੱਗ ਪਿਆ ਸੀ ਤੇ ਡੁੱਬ ਗਿਆ ਸੀ। ਪਾਣੀ ਬਹੁਤ ਡੂੰਘਾ, ਵੀਹ ਪੰਜੀ ਫੁੱਟ ਦੇ ਲਗਭਗ ਜਿਹੜਾ ਥੱਲੇ ਪਾਣੀ ਆ
ਮਗਰਮੱਛ ਵੀ ਹੈਗਾ ਵਿੱਚ ਗੋਲ ਦੇ ਵਿੱਚ ਹੀ।
ਹੈ।
ਉਹ ਆਂਦਾ ਮਗਰਮੱਛ ਵੀ ਨਿਕਲ ਆਉਂਦਾ ਹੁੰਦਾ।
ਪਾਣੀ ਨਹੀਂ ਲੱਥਾ ਜੇ ਤਾਂ ਉੱਥੇ ਹੀ ਆ। ਨਹੀਂ ਨਹੀਂ, ਪਾਣੀ ਦਾ ਮੈਨੂੰ ਅਜੇ ਉੱਥੇ ਹੀ ਆ ਲੱਗਦਾ ਜੇ ਤਾਂ ਪਾਣੀ ਹਾਂ ਘਟਿਆ ਨਹੀਂ ਅਜੇ। ਇਹ ਦਿਨ ਤੱਕ ਘਟੂਗਾ, ਸਵੇਰ ਨੂੰ ਲੈ ਜੂ, ਸਵੇਰ ਨੂੰ ਮੀਂਹ ਨਾ ਨਾ ਪਿਆ। ਆ ਵੇਖੋ ਮੱਲੀ ਸਾਹਿਬ ਵਿਚਾਰਿਆਂ ਦੀ ਬੜਾ ਮਿਹਨਤ ਕੀਤੀ ਪਿਛਲੀ ਵਾਰ ਵੀ, ਤੇ ਬਕੌਲੀ ਚੜ ਗਈ ਸੀ ਵੀਰਾਂ ਦੀ ਜ਼ਮੀਨ ਤੇ, ਕਿਉਂਕਿ ਜੇ ਇਹਦੀ ਖਲਾਈ ਹੋ ਜੇ ਕਿ ਨਹੀਂ ਫੇਰ ਬੜਾ ਸੌਖ ਹੀ ਇੰਨਾ ਵਿਚਾਰ।
ਜਾਲ ਲਾਇਆ ਲਿਆ ਕੇ ਹਰ ਕਿਆ ਹੋਵੇ ਗਾੜੀ।
ਆਹ ਵੇਖੋ ਵਿਚਾਰਿਆਂ ਨੇ ਜਾਲ ਲਾਇਆ ਵੀ ਕੋਈ ਬਕੌਲੀ ਬਕਾਲੀ ਇਹਨਾਂ ਦੇ ਝੋਨੇ 'ਚ ਨਾ ਆਵੇ। ਉਹ ਸਾਹਮਣੇ ਝੋਨਾ
ਬੂਟੀ ਤੋਂ ਲਾਇਆ ਮਹਿੰਗੇ ਭਾਅ ਲਿਆ।
ਹਾਂ, ਕਿਉਂਕਿ ਮਹਿੰਗਾ ਸੱਠ ਹਜ਼ਾਰ ਰੁਪਈਆ ਠੇਕਾ ਅਗਲੇ ਮੰਗਦੇ ਅੱਜ ਕੱਲ੍ਹ, ਤੇ ਬੜਾ ਮੁਸ਼ਕਲ ਹੋ ਜਾਂਦਾ ਭਾਵੇਂ ਕੋਈ ਵੀ, ਜਿਵੇਂ ਪੰਜਾਹ ਪਚਵੰਜਾ ਸੱਠ ਤੋਂ ਲੈ ਕੇ ਤਾਂ ਹੀ ਜਾ ਰਿਹਾ ਕੰਮ ਹੁਣ, ਤੇ ਕਈ ਬਾਈਆਂ ਨੇ ਸੱਤਰ ਤੱਕ ਵੀ ਪਹੁੰਚਦਾ ਕਰ ਦਿੱਤਾ ਵਾ, ਤਾਂ ਵੀ ਚਲੇ ਗਏ ਆ। ਪਰ ਆਹ ਜ਼ਮੀਨਾਂ 'ਚ ਗੱਲ ਕਰੀਏ ਭਾਊ ਜੀ, ਤੇ ਜਿਹੜੇ ਬੰਨ ਬੁੰਨ ਮਾਰੇ ਸਭ ਆਹ ਵੇਖੋ ਰਸਤੇ ਵਿੱਚ, ਕਿਉਂਕਿ ਸਮੁੰਦਰਾਂ ਨੂੰ ਬੰਨ ਮਾਰਨੇ ਬੜੇ ਔਖੇ ਆ, ਕਿਉਂਕਿ ਇੱਕ ਲੋਕ ਬੰਨ ਮਾਰ ਦਿੰਦੇ ਆ ਵੀ ਸਾਡੀਆਂ ਪੈਲੀਆਂ 'ਚ ਪਾਣੀ ਨਾ ਪਵੇ। ਰੋਹੀ ਦੀਆਂ ਪੈਲੀਆਂ ਤੇ ਵੀ ਕਈ ਲੋਕ ਕਬਜ਼ਾ ਕਰਕੇ ਉੱਥੇ ਬੰਨ ਮਾਰੀ ਬੈਠੇ ਆ ਵੀ, ਜਿਸ ਕਰਕੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਦੋਂ ਬੰਨ ਮਾਰਾਂਗੇ, ਕਿਉਂਕਿ ਰੋਹੀ ਜਿੱਥੇ ਜਾਣੀ ਆ ਉੱਥੇ ਹੀ ਪਾਣੀ ਜਾਣਾ ਵਾ, ਕੋਈ ਵੀ ਹੋਵੇ ਭਾਵੇਂ ਹੈ ਨਾ। ਤੇ ਰੋਹੀਆਂ ਨੂੰ ਜਾਂ ਦਰਿਆਵਾਂ ਨੂੰ ਬੰਨ ਮਾਰਨੇ ਸੌਖੀ ਗੱਲ ਨਹੀਂ ਆ। ਇਸ ਕਰਕੇ ਭਾਊ ਜੀ ਆਉਣ ਜਾਣ ਵਾਲੇ ਥੋੜ੍ਹਾ ਜਿਹਾ ਖਿਆਲ ਰੱਖੋ। ਇਸ ਪਾਣੀ ਦੇ ਵਿੱਚ ਬੜੀਆਂ ਤਗੜੇ ਤਗੜੇ ਜਾਨਵਰ ਵੀ ਆ ਜਾਂਦੇ ਆ ਕਈ ਵਾਰ, ਠੀਕ ਆ ਜੀ, ਜਿਸ ਕਰਕੇ ਬਹੁਤ ਧਿਆਨ ਨਾਲ ਲੰਘਣ ਦੀ ਜ਼ਰੂਰਤ ਆ, ਕਿਉਂਕਿ ਜੇ ਬਾਰਿਸ਼ ਨਾ ਹੋਈ ਫਿਰ ਤਾਂ ਪਾਣੀ ਜਾਊਗਾ ਲੈ, ਜੇ ਫਿਰ ਬਾਰਿਸ਼ ਸ਼ੁਰੂ ਹੋ ਗਈ ਬਾਈ ਜੀ ਪਾਣੀ ਅਜੇ ਵੱਧਦਾ ਜਾਣਾ, ਕਿਉਂਕਿ ਅੱਗੇ ਡਾਫ ਲੱਗਦੀ ਹੈ, ਡਾਫ ਕਾਰਨ ਜਦੋਂ ਫਿਰ ਡਾਫ ਟੁੱਟਦੀ ਆ ਪਾਣੀ ਤੇ ਫਿਰ ਪਾਣੀ ਖਿੱਚਦਾ ਕੰਮ ਸਿਸਟਮ ਚੱਲਦਾ ਵਾ। ਡਾਫ ਲੱਗਣ ਕਰਕੇ ਆਵਾਜਾਈ ਨੂੰ ਮੁਸ਼ਕਲ ਬਹੁਤ ਆਉਂਦੀ ਹੈ ਜੀ। ਸ਼ੇਅਰ ਕਰੋ ਵੀਡੀਓ। ਵੇਖੋ ਕਿਵੇਂ ਗਲਾਲੀ ਬਕੌਲੀ ਹੈ ਨਾ, ਜਦੋਂ ਕੋਈ ਗਲਾਲੀ ਵੀ ਕਹਿ ਦਿੰਦਾ, ਬਕੌਲੀ ਵੀ ਕਹਿ ਦਿੰਦਾ, ਤੇ ਬਾਕੀ ਹੋਰਾਂ ਇਲਾਕਿਆਂ 'ਚ ਤਾਂ ਪਤਾ ਨਹੀਂ ਕੀ ਕਹਿੰਦੇ ਆ। ਵੇਖੋ ਕਿੰਨੇ ਜ਼ੋਰ ਨਾਲ ਪਾਣੀ ਜਾ ਰਿਹਾ, ਇਹ ਬਿਲਕੁਲ ਪੁਲ ਦੇ ਉੱਤੋਂ ਦੀ ਜਾ ਰਿਹਾ, ਥੱਲੇ ਪੋਰੇ ਪਏ ਆ, ਪਾਣੀ ਖਿੱਚਣ ਨਹੀਂ ਦੇ ਪੋਰਿਆਂ ਨਾਲ ਇੰਨਾ ਪਾਣੀ, ਜਾਂ ਫਿਰ ਪੋਰੇ ਕਿਸ ਤਰੀਕੇ ਨਾਲ ਪਏ ਹੋਣ ਹਨਾ, ਅੱਗੋਂ ਖਲਾਈ ਵੀ ਹੋਈ ਹੋਵੇ ਤੇ ਫਿਰ ਪਾਣੀ ਖਿੱਚਦੇ ਆ, ਕਿਉਂਕਿ ਜਦੋਂ ਖਲਾਈ ਨਹੀਂ ਹੋਣੀ ਤੇ ਪੋਰੇ ਪਾਣੀ ਕਿੱਥੋਂ ਖਿੱਚਣਗੇ। ਪਿੱਛੋਂ ਵੇਖੋ ਪੱਟੀ ਲਾਗੋਂ ਰੋਹੀ ਆਉਂਦੀ ਆ, ਐਨ ਥੱਲੇ ਥੱਲੇ ਹੀ ਤੁਰੀ ਆਉਂਦੀ ਆ। ਜਦੋਂ ਆਪਾਂ ਜੋਤੀ ਸ਼ਾਹ ਆਉਣੇ ਆ ਤੇ ਸੰਗਮਾ ਟੱਪਦੇ ਆ ਅਸੀਂ, ਜਿਹੜਾ ਪੁਲ ਆਉਂਦਾ ਉੱਥੇ ਵੇਖਣ ਵਾਲੀ ਗੱਲ ਆ ਵੀ ਅੰਦਰ ਅੰਦਰ ਪੇਟ ਦੇ ਵਿੱਚ ਹੀ ਪਾਣੀ ਚੱਲਦਾ। ਤੇ ਆ ਵੇਖ ਲਓ ਇੱਥੇ ਚਾਰ ਚੁਫੇਰੇ, ਕਿਉਂਕਿ ਹਾਂਜੀ ਸ਼ੇਅਰ ਕਰੋ ਵੀਡੀਓ।